ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਆਤਮਜੀਤ ਜੀ ਦੀ ਲਿਖੀ ਹੋਈ ਕੀ ਨੇ ਇਕਾਂਗੀ ਅੰਨੇ ਕਾਣੇ, ਠੀਕ ਹੈ। ਇਹਦੇ ਵਿੱਚ ਉਸ ਚੀਜ਼ ਨੂੰ ਬਿਆਨ ਕੀਤਾ ਗਿਆ ਕਿ ਜਿਹੜੇ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਵੀ ਜਿਹੜਾ ਕਿ ਨਿਮਨ ਵਰਗ ਹੈ, ਠੀਕ ਹੈ, ਉਹਨੂੰ ਜਿਹੜਾ ਅਪਰ ਵਰਗ ਹੈ, ਠੀਕ ਹੈ, ਜਾਂ ਜਿਹੜੇ ਆਪਣੇ ਆ ਗਏ ਕੀ ਕਹਿੰਦੇ ਆ ਜਿਹੜੇ ਜਗੀਰਦਾਰ ਲੋਕ ਆ ਗਏ, ਠੀਕ ਹੈ, ਵੀ ਉਹ ਕਿਵੇਂ ਦਬਾਉਂਦੇ ਆਏ ਨੇ, ਠੀਕ ਹੈ। ਇਹਦੇ ਵਿੱਚ ਜੀ 6 ਪਾਤਰ ਨੇ, ਸੌਰੀ 7 ਪਾਤਰ ਨੇ ਜੀ। ਆਪਾਂ ਉਹਨਾਂ ਨੂੰ ਦੱਸ ਦੇਣਾ, ਨਾਮ ਦੱਸ ਦੇਣਾ ਤੁਹਾਨੂੰ। ਪਹਿਲਾ ਹੈਗਾ ਜੀ ਧਰਮਾ, ਫਿਰ ਕਰਮਾ, ਫਿਰ ਨਰਾਇਣਾ, ਫਿਰ ਮਹਿਣਾ ਅਤੇ ਸੁਰੈਣਾ, ਠੀਕ ਹੈ। ਉਹ ਤੋਂ ਇਲਾਵਾ ਇਹਦੇ ਵਿੱਚ ਇੱਕ ਖੋਜੀ ਹੈ ਅਤੇ ਇੱਕ ਸਰਦਾਰ ਹੈ ਜੀ। ਇਹ ਜਿਹੜੇ ਪੰਜ ਪਾਤਰ ਨੇ ਜੀ, ਕਰਮਾ, ਠੀਕ ਹੈ, ਧਰਮਾ, ਨਰਾਇਣਾ, ਮਹਿਣਾ ਅਤੇ ਸੁਰੈਣਾ, ਠੀਕ ਹੈ, ਇਹ ਅੰਨੇ ਹੁੰਦੇ ਨੇ ਜੀ, ਠੀਕ ਹੈ। ਇਸ ਇਕਾਂਗੀ ਦੇ ਵਿੱਚ ਇਹ ਅੰਨੇ ਹੁੰਦੇ ਨੇ, ਇਹਨਾਂ ਨੂੰ ਦਿਖਦਾ ਨਹੀਂ ਹੁੰਦਾ, ਪਰ ਇਹਨਾਂ ਦਾ ਇੱਕ ਸਰਦਾਰ ਹੁੰਦਾ, ਠੀਕ ਹੈ, ਜਿਹੜਾ ਇਹਨਾਂ ਤੋਂ ਕੰਮ ਕਰਵਾਉਂਦਾ ਅਤੇ ਕੰਮ ਦੇ ਬਦਲੇ ਸਿਰਫ ਇਹਨਾਂ ਨੂੰ ਰੋਟੀ ਮਿਲਦੀ ਹੈ, ਠੀਕ ਹੈ। ਤਾਂ ਇਹ ਆਪਸ 'ਚ ਗੱਲਾਂ ਕਰਦੇ ਹੁੰਦੇ ਆ ਕਿ ਵੀ ਆਪਾਂ ਕੰਮ ਤਾਂ ਕਰਦੇ ਹਾਂ, ਠੀਕ ਹੈ, ਵੀ ਆਪਾਂ ਨੂੰ ਜਿਹੜਾ ਕੀ ਕਹਿੰਦੇ ਆ ਜਿਹੜਾ ਸਰਦਾਰ ਉਹਦਾ ਅਹਿਸਾਨਮੰਦ ਹੋਣਾ ਚਾਹੀਦਾ ਵੀ ਆਪਾਂ ਨੂੰ ਰੋਟੀ ਦੇ ਰਿਹਾ। ਉਹ ਕਹਿੰਦੇ ਜਿਹੜਾ ਨਰੈਣਾ ਹੁੰਦਾ ਨਾ ਅੱਜ, ਉਹ ਥੋੜ੍ਹਾ ਜਿਹਾ ਬਾਗੀ ਸੁਰਾਂ ਵਾਲਾ ਹੁੰਦਾ ਅਤੇ ਉਹ ਹਮੇਸ਼ਾ ਹੀ ਬਗਾਵਤ ਕਰਦਾ ਇਸ ਚੀਜ਼ ਦੀ, ਠੀਕ ਹੈ, ਵੀ ਉਹ ਕਹਿ ਵੀ ਦਿੰਦਾ ਵੀ ਆਪਾਂ ਕੰਮ ਕਰਦੇ ਹਾਂ, ਠੀਕ ਹੈ, ਵੀ ਤਾਂ ਆਪਾਂ ਨੂੰ ਜਿਹੜਾ ਹਾਏ ਕੀ ਕਹਿੰਦੇ ਆ ਵੀ ਰੋਟੀ ਦਿੰਦਾ ਉਹ, ਵੀ ਇਹ 'ਚ ਕੋਈ ਆਪਣੇ 'ਤੇ ਅਹਿਸਾਨ ਨਹੀਂ ਕਰਦਾ। ਅਤੇ ਉਹ ਤੋਂ ਬਾਅਦ ਉਹ ਕਰਦੇ ਵੀ ਆਹ ਮੱਥਾ ਅਤੇ ਆਪਣੀ ਜਿਹੜੀਆਂ ਅੱਖਾਂ ਨੇ ਵੀ ਇਹਨਾਂ ਦਾ ਕੀ ਅਰਥ ਹੈ, ਠੀਕ ਹੈ। ਇੰਨੇ ਨੂੰ ਸਰਦਾਰ ਆ ਜਾਂਦਾ, ਸਰਦਾਰ ਨਰੈਣੇ ਦੇ ਕੀ ਕਹਿੰਦੇ ਆ ਹੰਟਰ ਮਾਰਦਾ, ਠੀਕ ਹੈ, ਅਤੇ ਬਾਕੀ ਸਾਰੇ ਡਰ ਜਾਂਦੇ ਨੇ, ਠੀਕ ਹੈ। ਉਦੋਂ ਬਾਅਦ ਉਹ ਸਾਈਡ 'ਤੇ ਲਿਜਾ ਕੇ ਤਿਲਕ ਲਾ ਦਿੰਦਾ, ਤਾਂ ਫਿਰ ਕਹਿ ਦਿੰਦਾ ਵੀ ਚੱਲ ਹੁਣ ਤੈਨੂੰ ਕੀ ਕਹਿੰਦੇ ਆ ਇਸ ਚੀਜ਼ ਦਾ ਗਿਆਨ ਹੋ ਜਾਊਗਾ ਵੀ ਮੱਥਾ ਅੱਖਾਂ ਕੇ ਵੀ ਕੀ ਕੀ ਇਹਦਾ ਅਰਥ ਹੈ, ਠੀਕ ਹੈ। ਉਸ ਤੋਂ ਬਾਅਦ ਉਹ ਗੱਲਾਂ ਕਰਦਾ ਉਹਦੇ ਨਾਲ, ਕੀ ਕਹਿੰਦੇ ਆ ਵੀ ਫਿਰ ਉਹ ਕਹਿੰਦਾ, ਸਰਦਾਰ ਕਹਿ ਦਿੰਦਾ ਉਹਨੂੰ ਵੀ ਜਿਹੜਾ ਤੁਸੀਂ ਆਹ ਕੰਮ ਕਰ ਰਹੇ ਹੋ, ਠੀਕ ਹੈ, ਵੀ ਇਹ ਮੇਰਾ ਕੋਈ ਨਿੱਜੀ ਕੰਮ ਤਾਂ ਹੈ ਨਹੀਂ, ਤੁਸੀਂ ਮੰਦਰ ਦੀ ਇਮਾਰਤ ਬਣਾ ਰਹੇ ਹੋ, ਠੀਕ ਹੈ, ਵੀ ਇਹਦੇ ਨਾਲ ਤੁਹਾਡੇ ਦੁੱਖ ਦਰਦ ਕਸ਼ਟ ਕੱਟੇ ਜਾਣੇ ਨੇ, ਠੀਕ ਹੈ, ਵੀ ਮੇਰੇ 'ਤੇ ਤਾਂ ਕੋਈ ਅਹਿਸਾਨ ਨਹੀਂ ਹੈਗਾ ਇਹਦੇ ਪਰ, ਠੀਕ ਹੈ। ਉਦੋਂ ਬਾਅਦ ਉਹ ਗੱਲਾਂ ਕਰਦਾ ਕਿ ਵੀ ਜਦੋਂ ਅਸੀਂ ਸੂਰਜ ਕੰਨੀ ਦੇਖਦੇ ਸਾਡੇ ਰੜਕ ਪੈਂਦੀ ਆ, ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਵੀ ਉੱਧਰ ਦੇਖੋ ਨਾ, ਕਿਉਂਕਿ ਵੀ ਜੇ ਉੱਧਰ ਦੇਖੋਗੇ ਵੀ ਕੋਈ ਨਵੀਂ ਬਿਮਾਰੀ ਵੀ ਸਹੇੜ ਹੋ ਸਕਦੀ ਹੈ, ਠੀਕ ਹੈ। ਫਿਰ ਸਰਦਾਰ ਕਹਿੰਦਾ ਵੀ ਜੇਕਰ ਵੀ ਤੁਸੀਂ ਆਪ ਸਰਦਾਰ ਮੈਨੂੰ ਬਣਾਇਆ, ਠੀਕ ਹੈ, ਵੀ ਜੇਕਰ ਤੁਸੀਂ ਇਸ ਚੀਜ਼ ਤੋਂ ਤੁਹਾਨੂੰ ਪ੍ਰੋਬਲਮ ਹੈ ਕੋਈ ਤਾਂ ਮੈਂ ਛੱਡ ਦਿੰਦਾ, ਠੀਕ ਹੈ, ਵੀ ਫਿਰ ਜਿਹੜਾ ਵੀ ਸਰਦਾਰ ਬਣੂਗਾ ਵੀ ਉਹੀ ਰੋਟੀ ਪਾਣੀ ਦਾ ਪ੍ਰਬੰਧ ਕਰੂਗਾ, ਉਹੀ ਹਰ ਇੱਕ ਚੀਜ਼ ਦਾ ਪ੍ਰਬੰਧ ਕਰੂਗਾ। ਇਹ ਸੁਣ ਕੇ ਫਿਰ ਉਹ ਕਹਿੰਦੇ ਨੇ ਵੀ ਨਹੀਂ ਨਹੀਂ, ਵੀ ਤੁਸੀਂ ਠੀਕ ਹੈ, ਠੀਕ ਹੈ, ਵੀ ਅਸੀਂ ਸਰਦਾਰ ਨਹੀਂ ਬਣਨਾ। ਚਲੋ ਜੀ, ਉਹ ਚਲਾ ਜਾਂਦਾ ਅਤੇ ਆਪਸ 'ਚ ਇਹ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ, ਠੀਕ ਹੈ।
ਇੰਨੇ ਨੂੰ ਕੀ ਕਹਿੰਦੇ ਆ, ਇਹ ਆਪਸ 'ਚ ਗੱਲਾਂ ਕਰ ਹੀ ਰਹੇ ਹੁੰਦੇ ਆ ਅਤੇ ਇੰਨੇ ਨੂੰ ਸਰਦਾਰ ਆਉਂਦਾ ਅਤੇ ਇਹਨਾਂ ਸਾਰਿਆਂ ਨੂੰ ਕੀ ਕਹਿੰਦੇ ਆ, ਜਿਹੜੀਆਂ ਐਨਕਾਂ ਨੇ ਉਹ ਲਿਆ ਕੇ ਦੇ ਦਿੰਦਾ, ਇਹਨਾਂ ਦੀ ਅੱਖਾਂ 'ਤੇ ਲਾ ਦਿੰਦਾ ਵੀ ਜੇ ਹੁਣ ਤੁਸੀਂ ਸੂਰਜ ਵੱਲ ਦੇਖਦੇ ਤੁਹਾਡੇ ਰੜਕ ਪੈਂਦੀ ਹੈ, ਠੀਕ ਹੈ, ਵੀ ਪਰ ਆਹ ਐਨਕਾਂ ਲਾ ਲਓ, ਠੀਕ ਹੈ, ਵੀ ਫਿਰ ਤੁਹਾਡੇ ਰੜਕ ਨਹੀਂ ਪਊਗੀ। ਪਰ ਜਿਹੜਾ ਨਰੈਣਾ, ਠੀਕ ਹੈ, ਉਹ ਐਨਕਾਂ ਖੋਲ੍ਹ ਕੇ ਦੁਬਾਰਾ ਫੇਰ ਸੂਰਜ ਕੰਨੀ ਦੇਖਣ ਲੱਗ ਜਾਂਦਾ। ਸਰਦਾਰ ਇਸ ਚੀਜ਼ ਤੋਂ ਗੁੱਸਾ ਹੋ ਕੇ ਉਹ ਥੱਪੜ ਮਾਰਦਾ। ਉਦੋਂ ਬਾਅਦ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਵੀ ਇਹ ਮੰਦਰ ਦੀ ਇਮਾਰਤ ਹੈ, ਠੀਕ ਹੈ, ਵੀ ਇਹਦੇ ਵਿੱਚ ਤੁਸੀਂ ਆਪਣੇ ਪੱਲਿਓਂ ਪੈਸੇ ਪਾ ਕੇ ਮੱਥਾ ਟੇਕੋ, ਠੀਕ ਹੈ, ਵੀ ਤਾਂ ਕਿ ਤੁਹਾਡੇ ਜਿਹੜੇ ਦੁੱਖ ਦਰਦ ਨੇ ਜਾਂ ਕਸ਼ਟ ਨੇ ਉਹ ਜਲਦੀ ਕੱਟੇ ਜਾਣ। ਤਾਂ ਇਹ ਚੀਜ਼ ਕਰਦੇ ਜਿਹੜੇ ਮੱਥਾ ਟੇਕਦੇ ਆ, ਉਹ ਸਰਦਾਰ ਚੱਕ ਕੇ ਲੈ ਜਾਂਦਾ ਅਤੇ ਉਹ ਬਾਅਦ 'ਚ ਜਾ ਕੇ ਦਾਰੂ ਪੀਣ ਲੱਗ ਜਾਂਦਾ ਆਪਣਾ ਜੋ ਵੀ ਹੈ, ਠੀਕ ਹੈ। ਇਹ ਮੱਥਾ ਟੇਕ ਦਿੰਦੇ ਨੇ। ਉਦੋਂ ਬਾਅਦ ਉਹ ਆਉਂਦਾ, ਠੀਕ ਹੈ, ਇਹਨਾਂ ਨੂੰ ਕਹਿੰਦਾ ਵੀ ਹੱਥ ਵੀ ਰੋਟੀ ਲੈ ਲਓ, ਰੋਟੀ ਲੈ ਲਓ। ਜਦੋਂ ਉਹ ਹੱਥ ਧੋਣ ਜਾਂਦੇ ਨੇ, ਠੀਕ ਹੈ, ਸਾਰਿਆਂ ਦੀਆਂ ਦੋ ਦੋ ਰੋਟੀਆਂ ਚੱਕ ਕੇ ਲੈ ਜਾਂਦਾ, ਠੀਕ ਹੈ। ਤਾਂ ਉਹ ਜਦੋਂ ਵਾਪਸ ਆਉਂਦੇ ਨੇ ਤਾਂ ਦੇਖਦੇ ਨੇ ਵੀ ਦੋ ਦੋ ਰੋਟੀਆਂ ਹੈ ਨਹੀਂ। ਤਾਂ ਸਰਦਾਰ ਕਹਿੰਦਾ ਉਹਨਾਂ ਨੂੰ ਵੀ ਕੁੱਤਾ ਆਇਆ ਹੋਣਾ, ਵੀ ਕੁੱਤਾ ਚੱਕ ਕੇ ਲੈ ਗਿਆ ਹੋਣਾ। ਤਾਂ ਨਰੈਣਾ ਕਹਿੰਦਾ ਵੀ ਤੁਸੀਂ ਸ਼ੁਕਰ ਮਨਾਓ, ਠੀਕ ਹੈ, ਵੀ ਕੁੱਤੇ ਦਾ, ਵੀ ਉਹ ਸਿਰਫ ਦੋ ਦੋ ਰੋਟੀਆਂ ਚੱਕ ਕੇ ਲੈ ਗਿਆ, ਕਿੰਨਾ ਸਿਆਣਾ ਕੁੱਤਾ ਸੀਗਾ, ਵੀ ਇੱਕ ਦੀ ਵੀ ਰੋਟੀ ਵੱਧ ਨਹੀਂ ਚੱਕ ਕੇ ਲੈ ਗਿਆ ਉਹ, ਠੀਕ ਹੈ, ਵੀ ਸਾਨੂੰ ਸ਼ੁਕਰ ਮਨਾਉਣਾ ਚਾਹੀਦਾ ਵੀ ਦੋ ਤਾਂ ਛੱਡ ਗਿਆ ਉਹ, ਠੀਕ ਹੈ। ਚਲੋ ਇੰਨੇ ਨੂੰ ਕੀ ਕਹਿੰਦੇ ਆ, ਉਹ ਜਾਂਦਾ ਇੱਥੋਂ, ਤਾਂ ਕੀ ਕਹਿੰਦੇ ਆ, ਇੰਨੇ ਨੂੰ ਨਾ ਉੱਥੇ ਖੋਜੀ ਆ ਜਾਂਦਾ। ਜਿਹੜਾ ਖੋਜੀ ਹੁੰਦਾ, ਖੋਜੀ ਆਉਂਦਾ ਤਾਂ ਕੀ ਕਹਿੰਦੇ ਆ ਵੀ ਉਹ ਆ ਕੇ ਇੰਨੇ ਨੂੰ ਪਿੱਛੋਂ ਸਰਦਾਰ ਵੀ ਮੁੜਿਆ ਆਉਂਦਾ ਹੁੰਦਾ, ਠੀਕ ਹੈ। ਖੋਜੀ ਸਰਦਾਰ ਨੂੰ ਦੇਖ ਕੇ ਲੁਕ ਜਾਂਦਾ। ਸਰਦਾਰ ਕੀ ਕਰਦਾ, ਇੱਕ ਰੱਸਾ ਲਿਆ ਕੇ ਨਰੈਣੇ ਦੇ ਯਾਰ ਬਾਕੀਆਂ ਦੇ ਪੈਰਾਂ 'ਚ ਸੁੱਟ ਦਿੰਦਾ, ਉਹਨਾਂ ਨੂੰ ਡਰਾ ਦਿੰਦਾ ਵੀ ਸੱਪ ਹੈ, ਸੱਪ ਹੈ। ਉਹ ਸਾਰੇ ਸਹਿਮ ਜਾਂਦੇ ਨੇ, ਠੀਕ ਹੈ। ਅਤੇ ਉਸ ਤੋਂ ਬਾਅਦ ਕਹਿੰਦਾ ਵੀ ਸੱਪ, ਕਹਿੰਦਾ ਵੀ ਤੁਸੀਂ ਸਾਰੇ ਜਾਣੇ ਇੱਕ ਹਫ਼ਤਾ, ਠੀਕ ਹੈ, ਮੰਦਰ 'ਤੇ ਮੁਫਤ ਕੰਮ ਕਰੋ, ਠੀਕ ਹੈ, ਤਾਂ ਮੈਂ ਇੱਥੋਂ ਜਾਊਂਗਾ, ਠੀਕ ਹੈ, ਤਾਂ ਤੁਹਾਡਾ ਇਹ ਕਸ਼ਟ ਕੱਟਿਆ ਜਾਊਗਾ, ਠੀਕ ਹੈ। ਤਾਂ ਉਹ ਮੰਨ ਜਾਂਦੇ ਨੇ। ਫਿਰ ਉਹ ਕਹਿੰਦਾ ਵੀ ਹਾਂ, ਹੁਣ ਨਾਗ ਦੇਵਤਾ ਚਲਾ ਗਿਆ। ਇਹ ਉਦੋਂ ਬਾਅਦ ਰੱਸਾ ਇਕੱਠਾ ਕਰਕੇ ਸਰਦਾਰ ਚਲਾ ਜਾਂਦਾ ਅਤੇ ਉਹ ਤੋਂ ਬਾਅਦ ਖੋਜੀ ਉਹਨਾਂ ਕੋਲ ਜਾਂਦਾ, ਤਾਂ ਉਹ ਆਖਦਾ ਕਿ ਮੈਂ ਗਿਆਨ ਲੱਭਣ ਤੁਰਿਆ ਸੀਗਾ, ਪਰ ਇੱਥੇ ਤਾਂ ਸਾਰੇ ਹੀ ਮੂਰਖ ਲੋਕ ਰਹਿੰਦੇ ਨੇ ਵੀ ਜਿਨ੍ਹਾਂ ਨੂੰ ਰੱਸੇ 'ਤੇ ਕੀ ਕਹਿੰਦੇ ਆ ਉਹਦੇ ਵਿੱਚ ਫਰਕ ਹੀ ਨਜ਼ਰ ਨਹੀਂ ਆਉਂਦਾ ਹੈਗਾ, ਠੀਕ ਹੈ। ਤਾਂ ਉਹ ਕਹਿੰਦੇ ਨੇ ਵੀ ਤੂੰ ਕੌਣ ਆ? ਫਿਰ ਉਹ ਦੱਸਦਾ ਵੀ ਮੈਂ ਤਾਂ ਗਿਆਨ ਦੀ ਭਾਲ 'ਚ ਨਿਕਲਿਆ ਸੀਗਾ। ਤਾਂ ਉਹ ਕਹਿੰਦੇ ਨੇ ਵੀ ਨਹੀਂ, ਵੀ ਸਰਦਾਰ ਕੋਲ ਤਾਂ ਸ਼ਕਤੀਆਂ ਨੇ, ਠੀਕ ਹੈ, ਉਹ ਦੇਖ ਸਕਦਾ। ਉਹ ਕਹਿੰਦੇ ਵੀ ਇਹੋ ਜਿਹਾ, ਉਹ ਕਹਿੰਦਾ ਇਹ ਸ਼ਕਤੀ ਤਾਂ ਵੀ ਸਾਰਿਆਂ ਅੰਦਰ ਹੁੰਦੀ ਹੈ, ਇਹ ਤਾਂ ਮੇਰੇ ਅੰਦਰ ਵੀ ਹੈਗੀ ਆ, ਤੁਹਾਡੇ ਅੰਦਰ ਵੀ ਹੈਗੀ ਆ। ਤਾਂ ਉਹ ਕਹਿੰਦਾ ਵੀ ਤੂੰ ਕਿ ਬਾਕੀ ਤਾਂ ਚਲੋ ਇਸ ਚੀਜ਼ 'ਚ ਸਹਿਮਤ ਨਹੀਂ ਹੁੰਦੇ, ਪਰ ਨਰੈਣਾ ਜਿਹੜਾ ਸ਼ੁਰੂ ਤੋਂ ਬਾਗੀ ਹੁੰਦੇ ਨੇ, ਉਹ ਉਹਦੀ ਗੱਲ ਮੰਨਣੀ ਸਟਾਰਟ ਕਰ ਦਿੰਦਾ ਜੀ। ਅਤੇ ਉਹ ਕਹਿੰਦਾ ਵੀ ਤੁਸੀਂ ਐਂ ਕਰੋ ਵੀ ਸਾਰੇ ਜਣੇ ਆਪਣੀਆਂ ਐਨਕਾਂ ਲਾਹੋ, ਠੀਕ ਹੈ, ਐਨਕਾਂ ਲਾ ਕੇ ਸੂਰਜ ਵੱਲ ਖੜ੍ਹੇ ਹੋ ਕੇ ਸੂਰਜ ਵੱਲ ਖੜ੍ਹ ਜਾਓ।
ਤਾਂ ਉਹ ਸਾਰੇ ਜਣੇ ਨੇ ਜਿਹੜੇ ਉਹ ਸੂਰਜ ਵੱਲ ਖੜ੍ਹ ਜਾਂਦੇ ਨੇ, ਠੀਕ ਆ। ਉਹਨਾਂ ਦੀ ਅੱਖਾਂ 'ਚ ਰੜਕ ਪੈਂਦੀ ਹੈ ਬਹੁਤ ਜ਼ਿਆਦਾ ਅਤੇ ਉਹਨਾਂ ਨੂੰ ਦਰਦ ਹੁੰਦਾ, ਉਹ ਚੀਕਾਂ ਮਾਰਦੇ ਨੇ ਅਤੇ ਉਹ ਗਿਰ ਜਾਂਦੇ ਨੇ। ਜਦੋਂ ਖੋਜੀ ਉਹਨਾਂ ਨੂੰ ਉਠਾਉਂਦਾ ਤਾਂ ਉਹਨਾਂ ਦੀ ਜਿਹੜੀ ਅੱਖਾਂ 'ਚ ਨਿਗਾਹ ਉਹ ਵਾਪਸ ਆ ਜਾਂਦੀ ਆ, ਉਹ ਇੱਕ ਦੂਜੇ ਨੂੰ ਦੇਖਣ ਲੱਗ ਜਾਂਦੇ ਅਤੇ ਉਹ ਬਹੁਤ ਖੁਸ਼ ਹੁੰਦੇ ਨੇ। ਤਾਂ ਉਹ ਕਹਿੰਦਾ ਵੀ ਤੂੰ ਹੁਣ ਤੱਕ ਕਿੱਥੇ ਸੀਗਾ, ਵੀ ਹੁਣ ਤੱਕ ਤੂੰ ਕਿੱਥੇ ਸੀਗਾ? ਉਹ ਕਹਿੰਦਾ ਵੀ ਜਿਹੜੀਆਂ ਇਹ ਅੱਖਾਂ ਬੰਦ ਨੇ ਸਾਡੀਆਂ, ਠੀਕ ਆ, ਵੀ ਸਰਦਾਰ ਤੋਂ ਤੁਹਾਡੀ ਇੰਨੀ ਕੀ ਕਹਿੰਦੇ ਆ ਵੀ ਕੀ ਕਹਿੰਦੇ ਤੁਹਾਨੂੰ ਲੁੱਟਦਾ ਆ ਰਿਹਾ, ਠੀਕ ਆ, ਵੀ ਜਿਹੜੀਆਂ ਇਹ ਅੱਖਾਂ ਬੰਦ ਨੇ ਸਾਡੀਆਂ ਵੀ ਇਹ ਉਦੋਂ ਤੋਂ ਹੀ ਹੋ ਗਈਆਂ ਸੀਗੀਆਂ ਵੀ ਜਦੋਂ ਸਾਡੇ 'ਤੇ ਪਹਿਲਾ ਹਮਲਾ ਹੋਇਆ ਸੀਗਾ, ਠੀਕ ਹੈ। ਵੀ ਪਹਿਲਾਂ ਇੱਕ ਇਹ ਵੀ ਇੱਕ ਦਾ ਕਮੀਨਾ ਇਨਸਾਨ ਇਹੋ ਜਿਹਾ ਜਿਹਨੇ 17 ਵਾਰ ਹਮਲਾ ਕੀਤਾ ਸੀਗਾ। ਕਹਿੰਦਾ ਉਹ ਤੋਂ ਬਾਅਦ ਅੰਗਰੇਜ਼ ਆ ਗਏ, ਕਹਿੰਦਾ ਅੰਗਰੇਜ਼ ਗਏ, ਕਹਿੰਦਾ ਫਿਰ ਅਸੀਂ ਸਰਦਾਰ ਚੁਣ ਲਏ, ਠੀਕ ਹੈ, ਵੀ ਹੁਣ ਅਸੀਂ ਇਹਨਾਂ ਦੇ ਚੁੰਗਲ 'ਚ ਫਸੇ ਹੋਏ ਹਾਂ, ਠੀਕ ਹੈ। ਉਸ ਤੋਂ ਬਾਅਦ ਖੋਜੀ ਆਖਦਾ ਉਹਨਾਂ ਨੂੰ ਕਿ ਹੁਣ ਤੁਸੀਂ ਕੀ ਕਹਿੰਦੇ ਆ ਵੀ ਇੱਥੇ ਨਹੀਂ ਰਹਿਣਾ, ਤੁਸੀਂ ਅੱਗੇ ਖਿੰਡ ਪੁੰਡ ਜਾਓ, ਠੀਕ ਹੈ, ਵੀ ਹੁਣ ਤੁਸੀਂ ਇੱਥੇ ਨਹੀਂ ਰਹਿਣਾ, ਠੀਕ ਹੈ, ਵੀ ਤੁਸੀਂ ਬਾਕੀ ਕੀ ਕਹਿੰਦੇ ਆ ਪਿੰਡਾਂ 'ਚ ਜਾਓ, ਪੂਰੀ ਦੁਨੀਆ 'ਚ ਫੈਲ ਜਾਓ, ਵੀ ਤੁਸੀਂ ਚਾਨਣ ਕਰਨਾ ਹੁਣ। ਇੰਨੇ ਨੂੰ ਸਰਦਾਰ ਆ ਜਾਂਦਾ, ਠੀਕ ਹੈ। ਸਰਦਾਰ ਖੋਜੀ ਨੂੰ ਦੇਖ ਕੇ ਮਾੜਾ ਚੰਗਾ ਬੋਲਦਾ ਵੀ ਤੂੰ ਕੌਣ ਹੈ, ਵੀ ਉਹਨੂੰ ਮਾਰਨ ਲਈ ਉਹ ਹੰਟਰ ਚੁੱਕਦਾ, ਠੀਕ ਹੈ। ਨਰੈਣਾ ਮੂਹਰੇ ਨਰੈਣੇ ਦੇ ਮਾਰਨ ਲੱਗਦਾ, ਨਰੈਣਾ ਹੰਟਰ ਫੜ ਲੈਂਦਾ ਅਤੇ ਸਾਰੇ ਉਹਨੂੰ ਫੜ ਕੇ ਸਿੱਟ ਦਿੰਦੇ ਨੇ ਥੱਲੇ। ਅਤੇ ਜਦੋਂ ਉਹ ਕਰਦੇ ਆ ਆਪਸ 'ਚ ਗੱਲਾਂ ਕਰਦੇ ਆ ਪੰਜੇ ਜਣੇ ਵੀ ਇਹਦੀਆਂ ਅੱਖਾਂ ਕੱਢ ਦੇਣੀਆਂ ਚਾਹੀਦੀਆਂ ਨੇ, ਪਰ ਉਹ ਕਹਿੰਦਾ ਜਿਹੜਾ ਕੀ ਕਹਿੰਦੇ ਖੋਜੀ ਹੁੰਦਾ, ਉਹ ਕਹਿੰਦਾ ਵੀ ਨਹੀਂ, ਆਪਾਂ ਇੱਦਾਂ ਨਹੀਂ ਕਰਨਾ, ਠੀਕ ਹੈ, ਵੀ ਆਪਾਂ ਇਹਨੂੰ ਛੱਡ ਦੇਣਾ, ਠੀਕ ਹੈ, ਆਪਾਂ ਇਹਦੇ ਨਾਲ ਕੀ ਕਹਿੰਦੇ ਆ ਵੀ ਹੱਥ ਮਿਲਾ ਲੈਣਾ, ਠੀਕ ਹੈ, ਵੀ ਆਪਾਂ ਰਾਜਨੀਤੀ 'ਚ ਆਪ ਵੜਨਾ, ਠੀਕ ਹੈ, ਵੀ ਆਪਾਂ ਇਹਨਾਂ ਹੱਥ ਮਿਲਾ ਲੈਣਾ, ਵੀ ਆਪਾਂ ਇਹਨੂੰ ਕਹਿਣਾ ਕੁਛ ਨਹੀਂ, ਠੀਕ ਹੈ। ਇੱਥੇ ਜਿਹੜੀ ਹੈ ਇਹ ਇਕਾਂਗੀ ਹੈ ਉਹ ਖਤਮ ਹੋ ਜਾਂਦੀ ਹੈ ਜੀ। ਜਲਦੀ ਮਿਲਦੇ ਹਾਂ ਜੀ ਕਿਸੇ ਅਗਲੀ ਇਕਾਂਗੀ ਦੇ ਵਿੱਚ ਜਾਂ ਅਗਲੀ ਕਿਸੇ ਕਹਾਣੀ ਦੇ ਵਿੱਚ। ਧੰਨਵਾਦ।